karan johar ਤੇ Gippy Grewal ਦੀ ਅਲਟੀਮੇਟ ਕੋਲੈਬੋਰੇਸ਼ਨ, ਪੰਜਾਬੀ ਚ ਕਹਾਂ ਤੇ ਗੱਠ ਜੋੜ, ਇਹ ਬਣਿਆ ਕਿਵੇਂ?
ਜਦੋਂ ਫਿਲਮ ਅਸੀਂ ਐਡਿਟ ਵੈਡਿਟ ਕਰਕੇ ਦੇਖੀ ਤਾਂ ਸਾਨੂੰ ਲੱਗਿਆ ਕਿ ਫਿਲਮ ਬਹੁਤ ਸੋਹਣੀ ਬਣੀ ਹੈ ਕਿ ਯਾਰ ਜਿੱਥੇ ਜਿਨ੍ਹਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਉਹਨਾਂ ਨੂੰ ਵੀ ਇਹ ਫਿਲਮ ਦਿਖਾਈ ਜਾਵੇ।
ਤੁਸੀਂ ਸਿਰਫ karan johar ਨੂੰ ਹੀ ਅਪਰੋਚ ਕੀਤਾ ਜਾਂ ਹੋਰ ਵੀ ਤੁਹਾਡੇ ਦਿਮਾਗ 'ਚ ਕੋਈ?
ਹਾਲੇ ਤਾਂ ਇਦਾਂ ਹੈ ਕਿ ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਤਾਂ ਸਾਡਾ ਸਾਰਾ ਫੋਕਸ ਇਸੇ ਦੇ ਹੀ ਉੱਤੇ ਆ।
ਕਿਵੇਂ ਤੁਸੀਂ ਇਸ ਕਿਰਦਾਰ ਨੂੰ ਐਕਸੈਪਟ ਕੀਤਾ?
ਜਿਹੜਾ ਮੇਰਾ ਕਿਰਦਾਰ ਹੈ ਸਹਿਜ ਕੌਰ, ਉਹ ਬਹੁਤ ਹੀ ਸਹਿਜ ਆ ਜਦੋਂ ਅਸੀਂ ਉਹਨੂੰ ਘਰੇ ਦੇਖਦੇ ਹਾਂ।
gurpreet ghuggi ਜੀ, ਤੁਹਾਡੀ ਤੇ Gippy Grewal ਜੀ ਦੀ ਸਾਂਝ ਬੜੀ ਪੁਰਾਣੀ ਹੈ।
ਅਰਦਾਸ ਵਰਗੀ ਫਿਲਮ ਨੂੰ ਐਕਸਪੈਰੀਮੈਂਟ ਹੀ ਕਿਹਾ ਜਾ ਸਕਦਾ।
ਤਕਰੀਬਨ 8 ਸਾਲ ਅਸੀਂ ਕਹਿ ਸਕਦੇ ਹਾਂ ਕਿ ਇਸ ਫਿਲਮ ਨੂੰ ਤੁਸੀਂ ਸੋਚਿਆ, ਉਸ ਤੋਂ ਬਾਅਦ ਪਿਰੋਇਆ।
ਮੇਰਾ ਤਾਂ ਇਹ Dream Project ਸੀਗਾ ਐਕਚੁਅਲੀ ਸਾਡੀ ਸਾਰੀ ਟੀਮ ਦਾ ਹੀ। ਹਰ ਫਿਲਮ ਮੈਨੂੰ ਇਦਾਂ ਲੱਗਦਾ ਕਿ ਸਾਡੇ ਲਈ ਤਾਂ ਸਕੂਲਿੰਗ ਹੁੰਦੀ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਪੰਜਾਬੀ ਸਿਨੇਮਾ ਦਰਸ਼ਕਾਂ ਨੂੰ ਹਸਾਉਂਦਾ ਹੈ, ਰਵਾਉਂਦਾ ਹੈ ਤੇ ਇੱਥੇ ਰਚਨਾਤਮਕ ਪੱਖੋਂ ਉਸਾਰੂ ਸੋਚ ਵਾਲੀਆਂ ਫਿਲਮਾਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਇਸੇ ਕੜੀ 'ਚ ਇੱਕ ਫਿਲਮ ਦੀ ਕਾਫੀ ਚਰਚਾ ਹੋ ਰਹੀ ਹੈ। ਫਿਲਮ ਦਾ ਨਾਮ ਹੈ ਅਕਾਲ ਤੇ ਇਸ ਦੇ ਮੁੱਖ ਕਿਰਦਾਰ, ਮੁੱਖ ਕਲਾਕਾਰ ਜੋ ਹੈ ਅੱਜ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। Gippy Grewal ਜੀ, Nimrat khaira ਜੀ ਤੇ gurpreet ghuggi ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਅਸੀਂ ਦੇਖਦੇ ਅਕਸਰ ਕਿ ਪੰਜਾਬੀ ਐਕਟਰ ਜੋ ਨੇ ਉਹ ਬੰਬੇ ਜਾ ਰਹੇ ਨੇ, ਬਾਲੀਵੁੱਡ ਵਾਲੇ ਪਾਸੇ ਆ ਰਹੇ ਨੇ, ਪਰ ਤੁਸੀਂ ਬੰਬੇ ਵਾਲਿਆਂ ਨੂੰ ਪੰਜਾਬ 'ਚ ਲੈ ਕੇ ਆ ਰਹੇ ਹੋ। <laughs> karan johar ਤੇ Gippy Grewal ਦੀ ਅਲਟੀਮੇਟ ਕੋਲੈਬੋਰੇਸ਼ਨ, ਪੰਜਾਬੀ ਚ ਕਹਾਂ ਤੇ ਗੱਠ ਜੋੜ, ਇਹ ਬਣਿਆ ਕਿਵੇਂ, ਸ਼ੁਰੂ ਕਿੱਥੋਂ ਹੋਇਆ, ਕਿਵੇਂ ਸ਼ੁਰੂਆਤ ਹੋਈ ਇਸ ਦੀ?
ਐਕਚੁਅਲੀ ਮੈਨੂੰ ਇਦਾਂ ਲੱਗਦਾ ਜੀ, ਕੋਈ ਵੀ ਚੀਜ਼ ਆ ਜਿਹੜੀ ਚੰਗੀ ਨੀਤ ਨਾਲ ਬਣਾਈ ਹੁੰਦੀ ਆ, ਉਹਦਾ ਸਾਰਾ ਕੁਝ ਅੱਗੇ ਚੰਗਾ ਹੀ ਚੰਗਾ ਹੁੰਦਾ। ਸੋ ਸਾਡਾ ਤਾਂ ਕੋਈ ਇਦਾਂ ਦਾ ਪਲਾਨ ਹੈ ਨਹੀਂ ਸੀ ਤੇ ਅਸੀਂ ਤਾਂ ਸਿਰਫ ਇੱਕ ਇਹ ਫਿਲਮ ਬਣਾਉਣੀ ਚਾਹੁੰਦੇ ਸੀ ਤੇ ਬੜੇ ਟਾਈਮ ਤੋਂ ਸਾਡੇ ਦਿਮਾਗ 'ਚ ਸੀ, ਬੜੀਆਂ ਜੱਦੋ ਜਹਿਦਾਂ ਇਹਦੇ ਲਈ ਕਰ ਰਹੇ ਸੀ ਕਿ ਇੱਦਾਂ ਬਣਾਈ ਜਾਵੇ, ਉੱਦਾਂ ਬਣਾਈ ਜਾਵੇ। ਸੋ ਫਾਈਨਲੀ ਫਿਲਮ ਬਣਾਉਣ ਤੋਂ ਬਾਅਦ ਜਦੋਂ ਫਿਲਮ ਅਸੀਂ ਐਡਿਟ ਵੈਡਿਟ ਕਰਕੇ ਦੇਖੀ ਤਾਂ ਸਾਨੂੰ ਲੱਗਿਆ ਕਿ ਫਿਲਮ ਬਹੁਤ ਸੋਹਣੀ ਬਣੀ ਹੈ ਕਿ ਯਾਰ ਜਿੱਥੇ ਜਿਨ੍ਹਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਉਹਨਾਂ ਨੂੰ ਵੀ ਇਹ ਫਿਲਮ ਦਿਖਾਈ ਜਾਵੇ। ਤੇ ਜਿਵੇਂ ਸਾਊਥ ਦੀਆਂ ਫਿਲਮਾਂ ਆਉਂਦੀਆਂ ਜਾਂ ਹੋਰ ਭਾਸ਼ਾਵਾਂ ਦੀਆਂ ਫਿਲਮਾਂ ਆਉਂਦੀਆਂ, ਉਹ ਡੱਬ ਕੀਤੀਆਂ ਜਾਂਦੀਆਂ, ਆਪਾਂ ਵੀ ਟਰਾਈ ਕਰੀਏ। ਪਰ ਫਿਰ ਸਾਨੂੰ ਲੱਗਿਆ ਕਿ ਸ਼ਾਇਦ ਅਸੀਂ ਪੰਜਾਬ ਦੇ ਵਿੱਚ ਤਾਂ ਸਾਡਾ ਆਪਣਾ ਨੈਟਵਰਕ ਹੈ ਸਭ ਕੁਝ, ਕਿ ਹਿੰਦੀ ਕਿਵੇਂ ਕਰਾਂਗੇ? ਤਾਂ ਅਸੀਂ ਉਹਨਾਂ ਨੂੰ ਜਾ ਕੇ ਅਪਰੋਚ ਕੀਤੀ, ਧਰਮਾ ਨੂੰ, karan johar ਜੀ ਨੂੰ, ਕਿ ਤੁਸੀਂ ਇਸ ਫਿਲਮ ਨੂੰ ਹਿੰਦੀ 'ਚ ਰਿਲੀਜ਼ ਕਰ ਦਿਓ। ਤੇ ਉਹਨਾਂ ਨੇ ਜਦੋਂ ਦੇਖਿਆ ਸਬਜੈਕਟ ਸਾਰਾ ਕੁਝ, ਤਾਂ ਉਹ ਕਹਿੰਦੇ ਇਕੱਲੀ ਰਿਲੀਜ਼ ਕਿਉਂ ਕਰ ਦੋ, ਵੀ ਅਸੀਂ ਤੁਹਾਡੇ ਨਾਲ ਪਾਰਟਨਰ ਹੀ ਆ ਜਾਂਦੇ ਹਾਂ, ਆਪਾਂ ਇਕੱਠੇ ਕਰਦੇ ਹਾਂ, ਸਾਨੂੰ ਫਿਲਮ ਤੇ ਬਹੁਤ ਕੌਨਫੀਡੈਂਸ ਆ ਔਰ ਬਹੁਤ ਵਧੀਆ ਫਿਲਮ ਬਣੀ ਆ।
ਤੇ ਸਾਨੂੰ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਔਰ ਸਾਡੇ ਪਾਰਟਨਰ ਬਣੇ, ਔਰ ਸਾਨੂੰ ਲੱਗ ਰਿਹਾ ਕਿ ਉਹਨਾਂ ਦੇ ਆਉਣ ਨਾਲ ਨੋ ਡਾਊਟ ਸਾਡੀ ਫਿਲਮ ਹੋਰ ਵੀ ਵੱਡੀ ਹੋ ਗਈ, ਔਰ ਜਿੱਥੇ ਜਿੱਥੇ ਅਸੀਂ ਫਿਲਮ ਨੂੰ ਪਹੁੰਚਾ ਨਹੀਂ ਸਕਦੇ ਤਾਂ ਉਹ ਹੁਣ ਉਹਨਾਂ ਦੀ ਵਜ੍ਹਾ ਕਰਕੇ ਉਹ ਫਿਲਮ ਉੱਥੇ ਉੱਥੇ ਪਹੁੰਚ ਰਹੀ ਹੈ।
ਤੁਸੀਂ ਸਿਰਫ karan johar ਨੂੰ ਹੀ ਅਪਰੋਚ ਕੀਤਾ ਜਾਂ ਹੋਰ ਵੀ ਤੁਹਾਡੇ ਦਿਮਾਗ 'ਚ ਕੋਈ, ਜ਼ਿਹਨ 'ਚ ਕੋਈ ਨਾਮ ਆਏ ਸੀ?
ਐਕਚੁਅਲੀ ਤਾਂ ਅਸੀਂ ਜਦੋਂ ਪੰਜਾਬ 'ਚ ਬੈਠੇ ਸੀ, ਜਦੋਂ ਸਾਡੀ ਮੀਟਿੰਗ ਚੱਲਦੀ ਸੀ, ਤਾਂ ਮੈਨੂੰ ਹਮੇਸ਼ਾ ਇੱਦਾਂ ਹੀ ਲੱਗਿਆ ਸਾਨੂੰ, ਅਸੀਂ ਕਿਹਾ ਕਿ ਅਸੀਂ ਉਸੇ ਪ੍ਰੋਡਕਸ਼ਨ ਹਾਊਸ ਨੂੰ ਕਰੀਏ ਕਿ ਜਿਹੜੇ ਉੱਥੇ ਵੱਡੇ ਹੋਣ ਅਤੇ ਉੱਥੇ ਪ੍ਰੋਪਰ ਤਰੀਕੇ ਨਾਲ ਕਰ ਲੈਣ, ਕਿਉਂਕਿ ਅਦਰਵਾਈਜ਼ ਕੀ ਹੈ ਕਿ ਜੇ ਉੱਥੇ ਜਾ ਕੇ ਕਿਸੇ ਛੋਟੇ ਪ੍ਰੋਡਕਸ਼ਨ ਹਾਊਸ ਨੂੰ ਅਪਰੋਚ ਕਰਨਾ, ਫਿਰ ਤਾਂ ਅਸੀਂ ਆਪ ਹੀ ਟਰਾਈ ਮਾਰ ਲੈਂਦੇ।
ਜੀ।
ਸੋ ਅਸੀਂ ਮਨ 'ਚ ਸੋਚ ਕੇ ਤਾਂ ਸਿਰਫ ਇਹੀ ਗਏ ਸੀਗੇ ਕਿ ਜਾਂ ਧਰਮਾ ਨੂੰ ਕਰਾਂਗੇ ਅਤੇ ਜਾਂ ਯਸ਼ ਰਾਜ ਨੂੰ, ਕਿ ਦੋਨਾਂ ਨੂੰ ਹੀ ਕਰਾਂਗੇ, ਵੀ ਅਦਰਵਾਈਜ਼ ਸ਼ਾਇਦ ਫਿਰ ਨਹੀਂ ਤਾਂ ਨਾ ਕਰੀਏ। ਅਤੇ ਬਟ ਅਸੀਂ ਪਹਿਲੀ ਜਾ ਕੇ ਧਰਮਾ ਹੀ ਗੱਲ ਕੀਤੀ ਅਤੇ ਸਾਡਾ ਹੋ ਗਿਆ ਜਾਨੂੰ।
Gippy Grewal ਤੇ karan johar, ਇਸ ਪਾਰਟਨਰਸ਼ਿਪ ਦੀਆਂ ਹੋਰ ਫਿਲਮਸ ਵੀ ਦੇਖਣ ਨੂੰ ਮਿਲਣਗੀਆਂ ਕਿ ਸ਼ੁਰੂਆਤ ਹੈ, ਅੱਗੇ ਹੋਰ ਕੀ ਕੁਝ ਆਏਗਾ?
ਦੇਖੋ, ਹਾਲੇ ਤਾਂ ਇੱਦਾਂ ਹੈ ਕਿ ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਤਾਂ ਸਾਡਾ ਸਾਰਾ ਫੋਕਸ ਇਸੇ ਦੇ ਹੀ ਉੱਤੇ ਆ। ਨੋ ਡਾਊਟ ਉਹਨਾਂ ਨੂੰ ਫਿਲਮ ਪਸੰਦ ਆਈ, ਉਹਨਾਂ ਨੇ ਕਿਹਾ ਕਿ ਯਾਰ ਸਾਨੂੰ ਤਾਂ ਪਤਾ ਨਹੀਂ ਸੀ ਕਿ ਅਸੀਂ ਤਾਂ ਇਹ ਇੱਦਾਂ ਐਕਸਪੈਕਟ ਨਹੀਂ ਸੀ ਕੀਤਾ ਕਿ ਸਾਡੀ ਐਕਸਪੈਕਟੇਸ਼ਨ ਤੋਂ ਬਹੁਤ ਬੈਟਰ ਚੀਜ਼ ਹੈ ਇਹ।
ਜੀ।
ਅਤੇ ਡੈਫੀਨੇਟਲੀ ਅਸੀਂ ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਕਿ ਇਹ ਸਾਡੀ ਸ਼ੁਰੂਆਤ ਹੈ, ਅੱਗੇ ਅਸੀਂ ਬਹੁਤ ਚੀਜ਼ਾਂ ਕਰਾਂਗੇ, ਵਾਹਿਗੁਰੂ ਮਿਹਰ ਕਰਨ ਸਾਰੀਆਂ ਚੀਜ਼ਾਂ ਸਹੀ ਹੋਣ।
ਬਿਲਕੁਲ। ਨਿਮਰਤ ਜੀ, ਤੁਸੀਂ ਦੱਸੋ ਕਿ ਸਹਿਜ ਕੌਰ ਇੰਨਾ ਵੱਡਾ ਕਿਰਦਾਰ, ਇਸ ਨੇ ਤੁਹਾਨੂੰ ਕਿਵੇਂ ਚੁਣਿਆ, ਕਿਵੇਂ ਤੁਸੀਂ ਇਸ ਕਿਰਦਾਰ ਨੂੰ ਐਕਸੈਪਟ ਕੀਤਾ, ਕਿੰਨੇ ਕੁ ਚੈਲੰਜਸ ਸੀ? ਅਸੀਂ ਦੇਖਿਆ ਕਿ ਤੁਸੀਂ ਮਾਰਸ਼ਲ ਆਰਟ ਵੀ ਸਿੱਖਿਆ ਹੈ ਨਾ, ਗੱਤਕਾ ਸਿੱਖਿਆ, ਹੋਰ ਕੀ ਕੁਝ ਤਿਆਰੀ ਕੀਤੀ ਤੁਸੀਂ ਇਸ ਸਟਰੋਂਗ ਕਿਰਦਾਰ ਨੂੰ ਨਿਭਾਉਣ ਦੇ ਲਈ?
ਮੈਂ ਮੰਨਦੀ ਹਾਂ ਕਿ ਇਹ ਰੋਲ ਆਫ ਲਾਈਫ ਟਾਈਮ ਆ ਮੇਰੇ ਲਈ। ਸੋ ਇਹਦੇ ਲਈ ਜਿੰਨੇ ਵੀ ਐਫਰਟਸ ਕੀਤੇ ਜਾਂਦੇ ਉਨੇ ਹੀ ਘੱਟ ਸੀਗੇ।
ਜੀ।
ਤੇ ਜੋ ਇਹ ਰੋਲ ਸਪੈਸ਼ਲ ਡਿਮਾਂਡ ਕਰਦਾ ਸੀ ਜਿੰਨਾ ਚੀਜ਼ਾਂ ਦੀ, ਚਾਹੇ ਉਹ ਸਵੋਰਡ ਫਾਈਟਿੰਗ ਆ, ਚਾਹੇ ਉਹ ਹਾਰਸ ਰਾਈਡਿੰਗ ਆ, ਉਹਦੇ ਨਾਲ ਨਾਲ ਜਿਹੜਾ ਮੇਰਾ ਕਿਰਦਾਰ ਆ ਸਹਿਜ ਕੌਰ, ਉਹ ਬਹੁਤ ਹੀ ਸਹਿਜ ਆ ਜਦੋਂ ਅਸੀਂ ਉਹਨੂੰ ਘਰੇ ਦੇਖਦੇ ਹਾਂ, ਪਰ ਜਿੱਦਾਂ ਹੀ ਹੱਥ 'ਚ ਤਲਵਾਰ ਆਉਂਦੀ ਆ, ਉਹ ਜੰਗ ਦੇ ਮੈਦਾਨ 'ਚ ਹੁੰਦੀ ਆ, ਉਹ ਬੇਹੱਦ ਬੇਖੌਫ ਬਹਾਦਰ ਬੀਬੀ ਆ ਜਿਹੜੀ ਵੱਡਿਆਂ ਵੱਡਿਆਂ ਨੂੰ ਮਾਤ ਦੇਣ ਦਾ ਹੌਸਲਾ ਰੱਖਦੀ ਹੈ।
ਜੀ। ਹੂੰ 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 ਜੀ। ਹੂੰ ਹੂੰ
ਸੋ ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਣਾ ਕਿ ਉਹ ਸਥਿਰਤਾ ਵੀ ਰਵੇ, ਉਹ ਅਗਰੈਸ਼ਨ ਵੀ ਰਵੇ, ਉਹ ਰੀਗਲ ਤੇ ਰਾਇਲਨੈਸ ਵੀ ਰਵੇ, ਉਹ ਪਾਵਰ, ਉਹ ਕਰੇਜ, ਤੇ ਉਹ ਮੇਰੇ ਲਈ ਬਿਗੇਸਟ ਚੈਲੰਜ ਸੀਗਾ ਕਿ ਉਹਨੂੰ ਉਸ ਇਮਾਨਦਾਰੀ ਨਾਲ, ਉਸ ਸਹਿਜਤਾ ਦੇ ਨਾਲ ਮੈਂ ਪੇਸ਼ ਕਰ ਸਕਾਂ।
ਜੀ। ਹੂੰ ਜਦੋਂ ਵੀ ਕੋਈ ਧਾਰਮਿਕ ਫਿਲਮ ਬਣਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਤੁਸੀਂ ਇਸ ਕਿਰਦਾਰ ਲਈ ਜਦੋਂ ਤਿਆਰੀ ਕਰ ਰਹੇ ਸੀ, ਕਿਹਦੇ ਕੋਲੋਂ ਤੁਸੀਂ ਖਾਸ ਤੌਰ ਤੇ ਗਾਈਡੈਂਸ ਲਈ?
ਇਹ ਫਿਲਮ ਸਰ ਹੁਣਾਂ ਨੇ ਬਹੁਤ ਹੀ ਸੋਹਣੀ ਤਰੀਕੇ ਨਾਲ ਲਿਖੀ ਆ, ਹਰ ਕਿਰਦਾਰ ਨੂੰ ਪੂਰਾ ਸਟੱਡੀ ਕਰਕੇ ਕਿ ਕੀ ਕੀ ਬਾਊਂਡਰੀਜ਼ ਨੇ, ਕਿਉਂਕਿ ਜਦੋਂ ਅਸੀਂ ਇੱਦਾਂ ਦਾ ਕਿਰਦਾਰ ਕਰਦੇ ਹਾਂ ਡੈਫੀਨੇਟਲੀ ਜ਼ਿੰਮੇਵਾਰੀ ਵੱਧ ਜਾਂਦੀ ਆ ਔਰ ਇੱਕ ਦਾਇਰੇ 'ਚ ਰਹਿ ਕੇ ਤੁਸੀਂ ਕੁਝ ਵੀ ਪਰਫਾਰਮ ਕਰਨਾ ਹੁੰਦਾ ਹੈ।
ਹੂੰ ਬਿਲਕੁਲ।
ਸੋ ਮੈਂ ਤਾਂ ਡਾਇਰੈਕਟਰਸ ਐਕਟਰ ਹਾਂ, ਮੈਨੂੰ ਤਾਂ ਜੋ ਸਰ ਨੇ ਗਾਈਡ ਕੀਤਾ, ਮੈਂ ਉਸ ਹਿਸਾਬ ਨਾਲ ਇਹ ਕਿਰਦਾਰ ਕੀਤਾ।
ਬਿਲਕੁਲ gurpreet ghuggi ਜੀ, ਤੁਹਾਡੀ ਤੇ Gippy Grewal ਜੀ ਦੀ ਸਾਂਝ ਬੜੀ ਪੁਰਾਣੀ ਹੈ। ਅਰਦਾਸ ਫਿਲਮ ਸ਼ਾਇਦ ਤੁਸੀਂ ਐਕਸਪੈਰੀਮੈਂਟ ਕੀਤਾ, ਬਹੁਤ ਵੱਡਾ ਐਕਸਪੈਰੀਮੈਂਟ ਸੀ ਪੰਜਾਬੀ ਸਿਨੇਮਾ ਦੇ ਅੰਦਰ, ਤੇ ਹੁਣ ਅਰਦਾਸ ਤੋਂ ਅਸੀਂ ਇਸ ਫਿਲਮ ਦੀ ਗੱਲ ਕਰੀਏ ਅਕਾਲ, ਤੁਸੀਂ ਕਿਵੇਂ ਦੇਖ ਰਹੇ ਹੋ ਇਹ ਜੋ ਟ੍ਰਾਂਜੀਸ਼ਨ ਪੰਜਾਬੀ ਸਿਨੇਮਾ 'ਚ ਦੇਖਣ ਨੂੰ ਮਿਲ ਰਹੀ ਹੈ ਤੇ ਇੰਨਾ ਸਟਰੋਂਗ, ਇੰਨਾ ਮਜ਼ਬੂਤ ਕਿਰਦਾਰਾਂ ਦੇ ਨਾਲ ਤੁਸੀਂ ਮਤਲਬ ਉਤਰ ਰਹੇ ਹੋ, ਤੁਸੀਂ ਮੈਦਾਨ 'ਚ ਆ ਰਹੇ ਹੋ, ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ ਜੀ ਕਿ ਕੈਰੀ ਔਨ ਜੱਟਾ ਵਰਗੀ ਫਿਲਮ ਤੋਂ ਬਾਅਦ ਲੱਕੀ ਦੀ ਅਨਲੱਕੀ ਸਟੋਰੀ ਵੀ ਉਦੋਂ ਬਣ ਚੁੱਕੀ ਹੋਵੇ ਤੇ ਤੁਸੀਂ ਅਰਦਾਸ ਵਰਗੀ ਫਿਲਮ ਨੂੰ ਐਕਸਪੈਰੀਮੈਂਟ ਹੀ ਕਿਹਾ ਜਾ ਸਕਦਾ।
ਜੀ। ਹੂੰ ਹੂੰ
ਬਟ ਇਹਦੇ 'ਚ ਫਰਕ ਇਹ ਹੈ ਕਿ ਉਹ ਐਕਸਪੈਰੀਮੈਂਟ ਅਸੀਂ, ਮੈਨੂੰ ਲੱਗਦਾ ਗਿੱਪੀ ਭਾਜੀ ਉਹਨਾਂ ਨੇ ਤੇ ਮੈਂ, ਅਸੀਂ ਮਤਲਬ ਓਪਨ 'ਚ ਹੀ, ਹਵਾ 'ਚ ਹੀ ਕੀਤਾ ਸੀ, ਰੜੇ ਮੈਦਾਨ 'ਚ ਹੀ।
ਹੂੰ
ਪਰ ਇਹਦੇ ਹੁਣ ਅਕਾਲ ਬਣਾਉਣ ਲੱਗਿਆ ਸਾਡੇ ਕੋਲ ਅਰਦਾਸ, ਅਰਦਾਸ ਕਰਾਂ, ਅਰਦਾਸ ਸਰਬੱਤ ਦੇ ਭਲੇ ਦੀ ਵਰਗੀ ਲੈਬ ਪਈ ਸੀ ਸਾਡੇ ਕੋਲ।
ਜੀ।
ਸਾਨੂੰ ਆਪਣੇ ਦਾਇਰੇ, ਆਪਣੇ ਸਕਿੱਲਸ, ਆਪਣੀਆਂ ਬੈਸਟ ਕੁਆਲਿਟੀਜ਼ ਜੋ ਅਸੀਂ ਸਿਨੇਮੇ ਲਈ ਯੂਜ਼ ਕਰ ਸਕਦੇ, ਸਭ ਦਾ ਹੁਣ ਪਤਾ ਸੀ ਕਿ ਕਿਵੇਂ ਬਣ ਸਕਦੀ ਹੈ, ਸੋਰਸਿਸ ਕੀ ਨੇ, ਰਿਸੋਰਸਿਸ ਕੀ ਨੇ, ਲਿਮਿਟੇਸ਼ਨਸ ਕੀ ਨੇ ਤੇ ਬੈਸਟ ਕੀ ਹੈ ਸਾਡੇ ਕੋਲ।
ਹੂੰ
ਉਹ ਐਕਸਪੈਰੀਮੈਂਟ ਸਾਡੇ ਲਈ ਹੁਣ ਵੱਡਾ ਬਹੁਤ ਸੀ, ਬਟ ਇੰਨਾ ਚੈਲੰਜਿੰਗ ਨਹੀਂ ਸੀ ਜਿੰਨਾ ਅਰਦਾਸ ਵੇਲੇ ਸੀ।
ਹੂੰ ਹੂੰ ਹੂੰ
ਬਟ ਉਸ ਚੀਜ਼ ਨੇ ਸਾਨੂੰ ਬੜਾ ਸਪੋਰਟ ਕੀਤਾ ਔਰ ਬਹੁਤ ਵਾਈਜ਼ਲੀ ਇੱਕ ਅੱਛੇ ਥਾਟ ਦੇ ਨਾਲ ਗਿੱਪੀ ਨੇ ਇਹਨੂੰ, ਮੈਂ ਸਮਝਦਾ, ਸੀਡਿੰਗ ਕੀਤੀ ਪਹਿਲਾਂ ਇਹਦੀ ਆਪਣੇ ਗਰੁੱਪ 'ਚ ਕਿ ਇੱਦਾਂ ਦਾ ਕੁਝ ਅਸੀਂ ਕਰਨਾ ਚਾਹੁੰਦੇ ਹਾਂ। ਫਿਰ ਉਹਦੇ 'ਚੋਂ ਜੋ ਉਪਜਿਆ, ਜੋ ਉੱਗਿਆ, ਉਹਦੇ 'ਤੇ ਮਸ਼ਵਰਾ ਕਰਕੇ ਅਕਾਲ ਦਾ ਅਨਕੌਂਕਰਡ ਇੱਕ ਬਹੁਤ ਵੱਡੀ ਖੂਬਸੂਰਤ ਚੀਜ਼ ਸਾਹਮਣੇ ਆਈ।
ਹੂੰ ਤੁਸੀਂ ਕਿੰਨੇ ਸਾਲਾਂ ਤੋਂ ਇਸ ਫਿਲਮ ਤੇ ਕੰਮ ਕਰ ਰਹੇ ਸੀ ਤੇ ਨਾਲੇ ਸਾਊਥ ਦੇ ਅੰਦਰ ਅਸੀਂ ਫਿਲਮਸ ਦੇਖਦੇ ਹਾਂ, ਬਹੁਤ ਵੱਡੇ ਬਜਟ ਦੀਆਂ ਫਿਲਮਸ ਹੁੰਦੀਆਂ ਨੇ, ਬਹੁਤ ਖੂਬ ਐਕਸ਼ਨ ਦੇਖਣ ਨੂੰ ਮਿਲਦਾ ਹੈ। ਅਸੀਂ ਇਸ ਫਿਲਮ ਨੂੰ ਪੰਜਾਬੀ ਸਿਨੇਮਾ ਦੀ ਸਭ ਤੋਂ ਵੱਡੇ ਬਜਟ ਵਾਲੀ ਫਿਲਮ ਕਹਿ ਸਕਦੇ ਹਾਂ?
ਹਾਂਜੀ ਬਿਲਕੁਲ ਜੀ, ਕਿਉਂਕਿ ਇਸੀ ਵਜ੍ਹਾ ਕਰਕੇ ਜਿਹੜੇ ਤੁਸੀਂ ਪੁੱਛਿਆ ਕਿ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ, ਬਹੁਤ ਸਾਲਾਂ ਤੋਂ ਕੰਮ ਕਰ ਰਹੇ ਹਾਂ।
ਹੂੰ
ਬਜਟ ਕਰਕੇ ਹੀ ਇਹ ਫਿਲਮ ਬਣ ਨਹੀਂ ਸੀ ਰਹੀ, ਕਿਉਂਕਿ ਹਰ ਚੀਜ਼ ਦਾ ਇੱਕ ਮੈਥ ਹੁੰਦਾ ਕਿ ਯਾਰ ਇੱਦਾਂ ਇੱਦਾਂ ਕਰਕੇ ਬਣਾਈ ਜਾਊ, ਐਟਲੀਸਟ ਇੰਨੀ ਕੁ ਰਿਕਵਰੀ ਹੋਊ।
ਜੀ। ਹੂੰ
ਇਹ ਫਿਲਮ ਮੈਥ ਦੇ ਅੰਡਰ ਨਹੀਂ ਸੀ, ਉਸ ਤੋਂ ਬਾਹਰ ਸੀ ਅਤੇ ਇਹ ਹੌਸਲਾ ਕਰਕੇ ਬਣਾਉਣੀ ਪੈਣੀ ਸੀ ਵੀ ਬਣਾਓ ਯਾਰ, ਆਪਾਂ ਨੂੰ ਪਤਾ ਵਾ ਕਿ ਵਧੀਆ ਫਿਲਮ ਆ, ਲੋਕ ਜ਼ਰੂਰ ਦੇਖਣਗੇ, ਕਿ ਇੱਕ ਅਨਦਰ ਲੈਵਲ 'ਤੇ ਜਾਊਗੀ।
ਹੂੰ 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 ਹੂੰ
ਸੋ ਇਸ ਕਰਕੇ ਇਹ ਫਿਲਮ ਕਰਦੇ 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 ਲੇਟ ਹੋਈ। ਅਤੇ
ਕਦੋਂ ਸੋਚਿਆ ਸੀ ਇਸ ਆਈਡੀਆ ਬਾਰੇ?
ਸੋਚਿਆ ਤਾਂ ਅਰਦਾਸ ਤੋਂ ਪਹਿਲਾਂ ਸੀ ਜੀ, ਅਰਦਾਸ ਦੇ ਟਾਈਮ ਦੇ ਉੱਤੇ ਲਿਖ ਲਈ ਸੀਗੀ ਫਿਲਮ ਇਹ, ਅਤੇ ਉਹ ਬਟ ਉਦੋਂ ਫਿੱਟ ਨਹੀਂ ਸੀ ਬੈਠ ਰਿਹਾ।
ਅੱਛਾ। ਹੂੰ
ਫਿਰ ਮੈਨੂੰ ਐ ਸੀ, ਮੈਂ ਕਿਹਾ ਕੋਈ ਹੋਰ ਵਧੀਆ ਸਬਜੈਕਟ ਬਣਾਇਆ ਜਾਵੇ। ਮੈਂ ਦੇਖੋ ਇਹ ਫਿਲਮ ਦੀ ਡਿਮਾਂਡ ਸੀ ਬਜਟ, ਕਿਉਂਕਿ ਪੀਰੀਅਡ ਫਿਲਮ ਆ, ਇਹ ਚੀਜ਼ਾਂ ਲੱਗਣੀਆਂ।
ਹੂੰ
ਬਟ ਮੈਂ ਇਸ ਚੀਜ਼ ਲਈ ਬਿਲਕੁਲ ਕਦੇ ਵੀ ਐਗਰੀ ਨਹੀਂ ਕਰਦਾ ਕਿ ਵੀ ਫਿਲਮ ਬਣਾਉਣ ਲਈ ਪੈਸੇ ਹੀ ਚਾਹੀਦੇ ਨੇ।
ਹੂੰ
ਘੱਟ ਪੈਸਿਆਂ ਨਾਲ ਵੀ ਬਹੁਤ ਵਧੀਆ ਵਧੀਆ ਫਿਲਮਾਂ ਬਣੀਆਂ ਨੇ। ਅਰਦਾਸ ਸਾਡੀ ਵਨ ਆਫ, ਅੱਜ ਵੀ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੀ ਪਹਿਲੀ ਅਰਦਾਸ ਸੀ ਸਾਡੀ, ਉਹ ਬੈਸਟ ਫਿਲਮ ਸੀ ਅਤੇ ਉਹ ਸਭ ਤੋਂ ਘੱਟ ਪੈਸਿਆਂ 'ਚ ਬਣੀ ਸੀ ਔਰ 17 ਦਿਨਾਂ 'ਚ ਬਣੀ ਸੀਗੀ।
ਬਿਲਕੁਲ। ਹੂੰ ਨੋ ਡਾਊਟ।
ਗਾਣੇ ਵੀ ਸੀਗੇ, ਸਭ ਕੁਝ ਸੀਗੇ।
ਹੂੰ
ਤੇ ਉਹ ਕੀ ਸੀ ਕਿ ਕੰਟੈਂਟ ਵਧੀਆ ਸੀਗਾ, ਜੋ ਦਿਖਾਉਣਾ ਚਾਹੁੰਦੇ ਸੀ ਉਹ ਚੀਜ਼ਾਂ ਵਧੀਆ ਸੀਗੀਆਂ। ਬਟ ਇਸ ਫਿਲਮ ਦੀ ਰਿਕੁਆਇਰਮੈਂਟ ਇੱਦਾਂ ਦੀ ਸੀ, ਕੋਸਟਿਊਮਸ, ਸੈੱਟ ਲੱਗਣੇ ਸੀ, ਐਕਸ਼ਨ ਦੀ ਬਹੁਤ ਰਿਕੁਆਇਰਮੈਂਟ ਸੀ, ਘੋੜੇ ਵਗੈਰਾ, ਉਹ ਚੀਜ਼ਾਂ ਟਾਈਮ ਕੰਜ਼ਿਊਮਿੰਗ ਐਕਸ਼ਨ ਘੋੜਿਆਂ 'ਤੇ ਜਦੋਂ ਤੁਸੀਂ ਕਰਦੇ ਹੋ ਇਹ ਉਹ, ਤਾਂ ਕਰਕੇ ਬਜਟ ਦੀ ਵਜ੍ਹਾ ਕਰਕੇ ਫਿਲਮ ਡਿਲੇ ਹੋਈ। ਓਬਵੀਅਸਲੀ ਅੱਜ ਦੀ ਡੇਟ 'ਚ ਤਾਂ ਜੇ ਤੁਸੀਂ ਕਹੋ ਕਿ ਹਾਂ, ਸਭ ਤੋਂ ਵੱਡੇ ਬਜਟ ਦੀ ਫਿਲਮ ਹੈ ਜੀ ਇਹ।
ਤਕਰੀਬਨ 8 ਸਾਲ ਅਸੀਂ ਕਹਿ ਸਕਦੇ ਹਾਂ ਕਿ ਇਸ ਫਿਲਮ ਨੂੰ ਤੁਸੀਂ ਸੋਚਿਆ, ਉਸ ਤੋਂ ਬਾਅਦ ਪਿਰੋਇਆ ਹੌਲੀ ਹੌਲੀ ਕਰਕੇ।
ਹਾਂਜੀ। ਨਹੀਂ, ਐਕਚੁਅਲੀ ਕੀ ਹੈ ਜੀ, ਮੈਂ ਲਿਖ ਤਾਂ ਉਦੋਂ ਹੀ ਲਈ ਸੀ, ਕੋਈ ਜ਼ਿਆਦਾ ਇਹ ਨਹੀਂ ਹੈ ਕਿ ਮੈਂ ਬਹੁਤ ਜ਼ਿਆਦਾ ਇੰਨੇ ਸਾਲ ਲਿਖਣ ਨੂੰ ਹੀ ਲਗਾਏ ਨੇ।
ਹੂੰ
ਮੈਂ ਲਿਖ ਲਈ ਸੀ, ਉਸ ਤੋਂ ਬਾਅਦ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਮੈਨੂੰ ਲੱਗੀਆਂ ਸੀ ਕਿ ਨਹੀਂ ਯਾਰ, ਇਹ ਮੀਟਰ 'ਚ ਆਉਣਗੀਆਂ ਨਹੀਂ, ਸਾਤੋਂ ਬਣਨਗੀਆਂ ਨਹੀਂ, ਕੁਛ ਚੇਂਜਸ ਕੀਤੀਆਂ।
ਹੂੰ
ਫਿਰ ਹੁਣ ਜਦੋਂ ਬਣਾਉਣੀ ਸੀ ਤਾਂ ਦੁਬਾਰਾ ਜਦੋਂ ਆਪਾਂ ਬੈਠਦੇ ਹਾਂ, ਅੱਜ ਦਾ ਟਾਈਮ ਪੀਰੀਅਡ ਦੇ ਵਿੱਚ ਤੁਹਾਡਾ ਦਿਮਾਗ ਹੋਰ ਚੀਜ਼ਾਂ ਬੈਟਰ ਕਰਨ ਦੀ ਕੋਸ਼ਿਸ਼ ਕਰਦਾ, ਉਹ ਫੇਰ ਕਰ ਲਈਆਂ।
ਜੀ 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 ਮੈਨੂੰ ਕਹਿ ਦਿੱਤਾ ਗਿਆ ਸਮੇਂ ਦੀ ਕਮੀ ਹੈ, ਮੈਂ ਆਖਰੀ ਸਵਾਲ ਤੁਹਾਡੇ ਸਾਰਿਆਂ ਤੋਂ ਲੈਣਾ ਚਾਹਾਂਗੀ।
ਹਾਂਜੀ ਜੀ।
ਇਹ ਫਿਲਮ ਕਿੰਨਾ ਕੁ ਲੋਕਾਂ ਨੂੰ ਪਸੰਦ ਆਏਗੀ, ਮੈਨੂੰ ਲੱਗਦਾ ਹੈ ਬਾਅਦ ਦੀਆਂ ਗੱਲਾਂ ਨੇ। ਜਦੋਂ ਤੁਸੀਂ ਇਸ ਫਿਲਮ 'ਚ ਕੰਮ ਕੀਤਾ, ਨਿੱਜੀ ਤੌਰ ਤੇ ਇਸ ਫਿਲਮ ਨੇ ਤੁਹਾਨੂੰ ਕੀ ਕੁਝ ਦਿੱਤਾ, ਇਸ ਫਿਲਮ ਤੋਂ ਤੁਸੀਂ ਕੀ ਕੁਝ ਸਿੱਖਿਆ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਬਤੌਰ ਕਲਾਕਾਰ। ਪਹਿਲਾਂ ਮੈਂ ਤੁਹਾਡੇ ਤੋਂ ਜਾਣਾਂਗੀ ਤੇ ਸਾਰਿਆਂ ਕੋਲੋਂ ਮੈਂ ਚਾਹਾਂਗੀ ਕਿ ਇਸ ਦਾ ਜਵਾਬ ਲਵਾਂਗੀ ਵੀ ਜੀ ਤੁਸੀਂ ਇਸ ਫਿਲਮ ਤੋਂ ਕੀ ਖੱਟਿਆ?
ਦੇਖੋ ਜੀ, ਐਕਚੁਅਲੀ ਕੀ ਹੈ ਕਿ ਮੇਰਾ ਤਾਂ ਇਹ Dream Project ਸੀਗਾ ਐਕਚੁਅਲੀ ਸਾਡੀ ਸਾਰੀ ਟੀਮ ਦਾ ਹੀ, ਅਤੇ ਹਰ ਫਿਲਮ ਮੈਨੂੰ ਇੱਦਾਂ ਲੱਗਦਾ ਕਿ ਸਾਡੇ ਲਈ ਤਾਂ ਸਕੂਲਿੰਗ ਹੁੰਦੀ ਆ।
ਹੂੰ ਹੂੰ
ਤੁਸੀਂ ਸਿੱਖਦੇ ਹੋ, ਸਿੱਖਦੇ ਹੋ, ਤਾਂ ਹੁਣ ਜਦੋਂ ਅਸੀਂ ਕਹਾਣੀ ਲਿਖਣ ਲੱਗਦੇ ਹਾਂ, ਅਸੀਂ ਉਦੋਂ ਵੀ ਬਹੁਤ ਕੁਝ ਸਿੱਖਦੇ ਹਾਂ, ਬਹੁਤ ਕੁਝ ਤੁਸੀਂ ਦਿਮਾਗ 'ਚ ਸੋਚਦੇ ਹੋ ਕਿ ਯਾਰ ਆਹ ਚੀਜ਼ ਇੱਦਾਂ, ਅੱਛਾ ਇੱਦਾਂ ਵੀ ਹੁੰਦਾ ਸੀਗਾ ਯਾਰ, ਤੁਹਾਡੀ ਆਪਣੀ ਨਿੱਜੀ ਜ਼ਿੰਦਗੀ ਦੇ ਉੱਤੇ ਬਹੁਤ ਫਰਕ ਪੈਂਦਾ ਵਾ।
ਹੂੰ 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 ਬਿਲਕੁਲ।
ਬਟ ਹਾਂ, ਐਜ਼ ਅ ਫਿਲਮ ਮੇਕਰ ਮੈਂ ਗੱਲ ਕਰਾਂ ਤਾਂ ਮੈਨੂੰ ਬਹੁਤ ਜ਼ਿਆਦਾ ਇੰਪਰੂਵ ਕੀਤਾ ਇਸ ਫਿਲਮ ਨੇ।
ਹੂੰ
ਬੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਬਿਲਕੁਲ ਹੀ ਨਹੀਂ ਸੀ ਪਤਾ, ਅਸੀਂ ਸਿੱਖੀਆਂ, ਕਿੱਦਾਂ VFX ਹੁੰਦਾ, ਕਿੱਦਾਂ CGI ਹੁੰਦੀ ਆ, ਐਡੇ ਐਡੇ ਸੈੱਟ ਲਾ ਕੇ ਉਹਨਾਂ ਨੂੰ ਕਿਵੇਂ ਵੱਡੀਆਂ ਫਿਲਮਾਂ ਵਾਲੇ ਕਿਵੇਂ ਵੱਡਾ ਦਿਖਾਉਂਦੇ ਆ, how to ਪ੍ਰੈਜ਼ੈਂਟ that, ਉਹ ਸਾਰੀਆਂ ਚੀਜ਼ਾਂ ਅਸੀਂ ਇਸੇ ਫਿਲਮ ਤੋਂ ਸਿੱਖੀਆਂ।
ਹੂੰ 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 ਹਾਂਜੀ। ਹੂੰ ਤੁਸੀਂ ਸਹਿਜ ਕੌਰ ਦੇ ਕਿਰਦਾਰ ਤੋਂ ਕੀ ਕੁਝ ਸਿੱਖਿਆ ਹੈ, ਕੀ ਇਸ ਫਿਲਮ ਤੋਂ ਮਤਲਬ ਤੁਹਾਨੂੰ ਹਾਸਿਲ ਹੋਇਆ?
ਮੈਨੂੰ ਤਾਂ ਇਸ ਕਹਾਣੀ ਦਾ ਪਾਰਟ ਬਣ ਕੇ ਬਹੁਤ ਹੀ ਸਕੂਨ ਮਹਿਸੂਸ ਹੋਇਆ ਹੈ ਔਰ ਸਕੂਨ ਦੀ ਭਾਵਨਾ ਆਈ ਹੈ ਕਿ ਮੈਂ ਇਹ ਕਿਰਦਾਰ ਕੀਤਾ। ਬਾਕੀ ਆਪਣੇ ਆਪ ਦੀਆਂ ਹੋਰ ਡਾਇਮੈਂਸ਼ਨਸ ਕੀ, ਮੈਂ ਕੀ ਕੀ ਕਰ ਸਕਦੀ ਹਾਂ, ਉਹਨੂੰ ਐਕਸਪਲੋਰ ਕੀਤਾ।
ਜੀ। ਬਿਲਕੁਲ। gurpreet ghuggi ਜੀ, ਪੰਜਾਬੀ ਸਿਨੇਮਾ ਦੀ ਜਦੋਂ ਪਹਿਲੀ ਫਿਲਮ ਆਈ ਉਸ ਦਾ ਤੁਸੀਂ ਹਿੱਸਾ ਰਹੇ ਤੇ ਹੁਣ ਬਦਲਦੇ ਸਮੇਂ ਨੂੰ ਤੁਸੀਂ ਬਾਖੂਬੀ ਸਮਝ ਰਹੇ ਹੋ, ਪਰਖ ਰਹੇ ਹੋ, ਦੇਖ ਰਹੇ ਹੋ, ਤੁਸੀਂ ਉਸ ਦਾ ਗਵਾਹ ਬਣ ਰਹੇ ਹੋ, ਤੇ ਇਸ ਫਿਲਮ ਤੋਂ ਤੁਸੀਂ ਕੀ ਕੁਝ ਸਿੱਖਿਆ ਹੈ?
ਹਾਂ ਬਿਲਕੁਲ ਜੀ, ਮੈਂ ਸਿੱਖਿਆ ਨਾਲੋਂ ਜ਼ਿਆਦਾ ਅਚੀਵਮੈਂਟ ਦੀ ਗੱਲ ਕਰਾਂਗਾ ਕਿ ਮੈਂ ਐਜ਼ ਐਨ ਐਕਟਰ ਜੋ ਮੇਰੇ ਅੰਦਰ ਖਲਾ ਸੀ, ਜੋ ਖਾਲੀਪਨ ਸੀ, ਕਿ ਮੈਂ ਫਿਲਮਾਂ ਤਾਂ ਅਨੇਕਾਂ ਹੀ ਕਰ ਲਈਆਂ ਹੈ ਨਾ, ਅਤੇ ਉਹਦੇ ਨਾਲ ਬ੍ਰੈਡ ਐਂਡ ਬਟਰ ਸੋਹਣਾ ਚੱਲੀ ਗਿਆ, ਇੱਜ਼ਤ ਮਾਣ ਪਿਆਰ, ਦੁਨੀਆ ਘੁੰਮ ਲਈ, ਟਰੈਵਲ ਕਰ ਲਿਆ, ਸਾਰਾ ਕੁਝ ਮਿਲ ਰਿਹਾ ਸੀ, ਪਰ ਅੰਦਰ ਇੱਕ ਆਰਟਿਸਟ ਅਸ਼ਾਂਤ ਬੈਠਾ ਸੀ।
ਹੂੰ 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 ਹਾਂਜੀ।
ਇੱਦਾਂ ਦੇ ਕਰੈਕਟਰ ਉਹਨੂੰ ਸ਼ਾਂਤ ਕਰਦੇ ਆ ਕਿ ਉਹ ਕਹਿੰਦਾ ਵੀ ਮੈਂ ਵੀ ਦੁਨੀਆ 'ਤੇ ਆਇਆ ਭਾਈ, ਮੈਨੂੰ ਵੀ ਮੌਕਾ ਦਿਓ।
ਹੂੰ
ਸੋ ਮੈਨੂੰ ਲੱਗ ਰਿਹਾ ਕਿ ਮੈਨੂੰ ਜਦੋਂ ਇਸ ਤਰ੍ਹਾਂ ਦੇ ਕਰੈਕਟਰ ਕਰਨ ਨੂੰ ਮਿਲਦੇ ਆ ਤੇ ਐਜ਼ ਐਨ ਐਕਟਰ ਮੈਨੂੰ ਅੰਦਰੋਂ ਸੈਟੀਸਫੈਕਸ਼ਨ ਮਿਲਦੀ ਹੈ। ਮੇਰਾ ਬ੍ਰੈਡ ਐਂਡ ਬਟਰ ਦਾ ਮਸਲਾ ਹੱਲ ਹੋ ਗਿਆ ਹੋਇਆ, ਖਤਮ ਹੋ ਗਈ ਕਹਾਣੀ। ਉਹ ਤਾਂ ਕਿੰਨਾ ਕੁ ਚਾਹੀਦਾ ਹੁੰਦਾ ਬੰਦੇ ਨੂੰ। ਮੈਂ ਤਰਸਦਾ ਕਿ ਮੈਨੂੰ ਸਿਰਫ ਕੰਮ ਮਿਲੇ ਜਿਹਦੇ ਨਾਲ ਮੈਂ ਆਪਣੇ ਆਪ ਨੂੰ ਪ੍ਰੂਵ ਕਰ ਪਾਵਾਂ, ਤੇ ਉਹ ਮੈਨੂੰ ਇਸ ਫਿਲਮ ਦੇ ਵਿੱਚ 110% ਇੱਕ ਸੈਟੀਸਫੈਕਸ਼ਨ ਮਿਲੀ ਹੈ ਔਰ ਮੈਨੂੰ ਲੱਗਦਾ ਕਿ ਇਹ ਕਰੈਕਟਰ ਜ਼ਰੂਰ ਲੋਕਾਂ ਨੂੰ ਪਸੰਦ ਵੀ ਆਏਗਾ ਔਰ ਯਾਦ ਵੀ ਰਹੇਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਹਾਲਾਂਕਿ ਮੇਰੇ ਬਹੁਤ ਸਵਾਲ ਸੀ, ਇੰਨੀ ਵੱਡੀ ਫਿਲਮ ਹੈ, ਬਹੁਤ ਸਾਰੇ ਸਵਾਲ, ਪਰ ਸਮੇਂ ਦੀ ਕਮੀ ਕਾਰਨ ਮੈਨੂੰ ਲੱਗਦਾ ਮੈਂ ਇੰਨੇ ਕੋਈ ਪੁੱਛ ਪਾਵਾਂਗੀ।
ਬਹੁਤ ਸ਼ੁਕਰੀਆ।
ਤੇ ਤੁਹਾਨੂੰ ਇਹ ਫਿਲਮ ਦੇਖਣੀ ਪਏਗੀ। 10 ਅਪ੍ਰੈਲ ਨੂੰ ਇਹ ਫਿਲਮ ਜੋ ਹੈ ਰਿਲੀਜ਼ ਹੋ ਰਹੀ ਹੈ। ਬਹੁਤ ਮਿਹਨਤ ਕਰਦੇ ਨੇ ਕਲਾਕਾਰ, ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ ਉਸ ਨੂੰ ਹੁਣ ਪਰਦੇ ਤੇ ਉਤਾਰਿਆ ਜਾਏਗਾ। ਇੱਕ ਸਟਰੋਂਗ ਕੈਰੈਕਟਰ ਨੇ, ਮਿਹਨਤਕਸ਼ ਇਹ ਕਲਾਕਾਰ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਇਸ ਫਿਲਮ ਤੇ ਲਗਾਈ ਹੈ, ਆਪਣੇ ਕਿਰਦਾਰਾਂ ਤੇ ਲਗਾਈ ਹੈ। ਵਿਲੱਖਣ ਫਿਲਮ ਜ਼ਰੂਰ ਦੇਖੋ ਤੇ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਇਸ ਬਾਰੇ ਵੀ ਜ਼ਰੂਰ ਦੱਸੋ ਤੇ ਦੇਖਦੇ ਰਹੋ ਦੈਨਿਕ ਸਵੇਰਾ। ਸਤਿ ਸ਼੍ਰੀ ਅਕਾਲ।